ਤੇ ਬੇਅਦਬੀ ਦੇ ਖਿਲਾਫ ਬਿੱਲ ਤੇ ਬਣੀ Select Committee ਨੇ ਹੁਣ ਜਨਤਕ ਸੁਝਾਅ ਮੰਗੇ ਨੇ ਔਰ ਇਕੱਤੀ ਅਗਸਤ ਤੱਕ ਦਾ ਸਮਾਂ ਦਿੱਤਾ ਗਿਆ ਕਿ ਇਕੱਤੀ ਅਗਸਤ ਤੱਕ ਲੋਕ ਆਪਣੇ ਸੁਝਾਅ ਭੇਜ ਸਕਦੇ ਨੇ। ਲੋਕ ਆਪਣੇ ਹਲਕੇ ਦੇ ਵਿਧਾਇਕ ਨੂੰ whatsapp ਤੇ ਡਾਕ ਰਾਹੀਂ ਆਪਣੇ ਸੁਝਾਅ ਦੇ ਸਕਦੇ ਨੇ। ਕਮੇਟੀ ਨੇ ਇੱਕ whatsapp number ਵੀ ਜਾਰੀ ਕੀਤਾ ਹੈ। ਨੰਬਰ ਹੈ ਅੱਠ ਜ਼ੀਰੋ ਪੰਜ ਚਾਰ ਚਾਰ ਨੌਂ ਪੰਜ ਪੰਜ ਛੇ ਜ਼ੀਰੋ, ਅੱਸੀ ਪੰਜ ਸੌ ਚੁਤਾਲੀ ਪਚਾਨਵੇਂ ਪੰਜ ਸੌ ਸੱਠ ਇਹ ਨੰਬਰ ਹੈ, whatsapp number, ਜਿਸ ਤੇ ਲੋਕ ਆਪਣੇ ਸੁਝਾਅ ਭੇਜ ਸਕਦੇ ਨੇ, ਜਨਤਾ ਆਪਣੇ ਸੁਝਾਅ ਭੇਜ ਸਕਦੀ ਹੈ। ਜਿਹੜਾ Select Committee ਦੇ ਕੋਲ ਇਹ ਬਿੱਲ ਗਿਆ, ਬੇਅਦਬੀ ਦੇ ਖਿਲਾਫ ਕਿਸ ਤਰੀਕੇ ਦੀਆਂ ਤਜਵੀਜ਼ਾਂ ਹੋਣੀਆਂ ਚਾਹੀਦੀਆਂ ਨੇ, ਲੋਕਾਂ ਦੀ ਡਿਮਾਂਡ ਕੀ ਹੈ ਔਰ ਕੀ ਉਹ ਚਾਹੁੰਦੇ ਨੇ, ਉਹ ਆਪਣੇ ਸੁਝਾਅ ਭੇਜ ਸਕਦੇ ਨੇ। ਚਾਰ ਭਾਸ਼ਾਵਾਂ ਦੇ ਵਿੱਚ ਸੁਝਾਅ ਭੇਜੇ ਜਾ ਸਕਦੇ ਨੇ, ਪੰਜਾਬੀ, ਹਿੰਦੀ, ਅੰਗਰੇਜ਼ੀ ਤੇ ਉਰਦੂ। ਇਹਨਾਂ ਚਾਰ ਭਾਸ਼ਾਵਾਂ ਦੇ ਵਿੱਚ ਕੋਈ ਵੀ ਵਿਅਕਤੀ ਆਪਣੇ ਸੁਝਾਅ ਦੇ ਸਕਦਾ ਹੈ। ਛੇ ਮਹੀਨਿਆਂ ਦੇ ਵਿੱਚ ਕਮੇਟੀ ਨੇ ਇਸ ਕਾਨੂੰਨ ਤੇ ਆਪਣਾ ਡਰਾਫਟ ਤਿਆਰ ਕਰਨਾ ਹੈ। ਧਾਰਮਿਕ ਸਥਾਨਾਂ ਦੇ ਆਗੂਆਂ ਤੋਂ ਵੀ ਸੁਝਾਅ ਲਏ ਜਾਣਗੇ। ਹਰ ਮੰਗਲਵਾਰ ਇਸ ਕਮੇਟੀ ਦੀ ਮੀਟਿੰਗ ਹੋਇਆ ਕਰੇਗੀ। ਇੱਕ email ਵੀ ਦਿੱਤਾ ਗਿਆ, email ਤੇ ਵੀ ਆਪਣੇ ਸੁਝਾਅ ਭੇਜੇ ਜਾ ਸਕਦੇ ਹੈ whatsapp ਤੋਂ ਇਲਾਵਾ, ਔਰ email ਹੈ S C C Y slash V S slash punjab dot N I C dot in, ਇਹ email ਐਡਰੈਸ ਹੈ। ਇਸ ਤੋਂ ਇਲਾਵਾ P V S dot legislation ਯਾਨੀ P V S Punjab Vidhan Sabha P V S dot legislation at the rate gmail dot com ਇਹ ਵੀ email I D ਹੈ ਜਿਸ ਤੇ ਆਪਣੇ ਸੁਝਾਅ ਭੇਜੇ ਜਾ ਸਕਦੇ।
ज़्यादा इन दस वर्षों में काम हुआ है। दो सौ नवासी कोल्ड चेन और वैल्यू एडेड इंफ्रा के प्रोजेक्ट्स कंप्लीट हुए। तीन सौ पाँच food processing and preservation projects complete हुए। ऑपरेशन ग्रीन्स चालू हुआ, उसमें दस प्रोजेक्ट्स कंप्लीट हुए। Are and D के दो सौ पच्चीस प्रोजेक्ट्स कंप्लीट हुए और बीस पैटेंट्स का कमर्शियलाइजेशन, बीस पैटेंट्स आए और बावन न्यू टेक्नोलॉजीज डेवलप हुई। ये सारा इन दस वर्षों में हुआ है, जो कि अभूतपूर्व है, जो अपने आप में एक बहुत बड़ी उपलब्धि है और देश के किसानों के लिए एक इनकम बढ़ाने का बहुत अच्छा सोर्स है और मिडिल क्लासेस के लिए कॉस्ट रिडक्शन का, अच्छी क्वालिटी का, क्वालिटी ऑफ फूड लाने का एक बड़ा सोर्स है। मैं साथियों तीसरे फैसले पे आता हूं। इटारसी से नागपुर फोर्थ लाइन बनाने का आज माननीय प्रधानमंत्री जी ने अप्रूवल दिया है। ये बहुत ही इंपॉर्टेंट प्रोजेक्ट है। दिल्ली से चेन्नई का जो हाई डेंसिटी नेटवर्क है और मुंबई से हावड़ा का जो हाई डेंसिटी नेटवर्क है, इन दोनों के नेटवर्क्स के इंटरसेक्शन के पॉइंट पे ये इटारसी से नागपुर वाला सेक्शन आता है।
यहाँ पे कैपेसिटी बढ़ानी इसीलिए ज़रूरी है कि ये एक पॉइंट ऐसा है जैसे नॉर्थ से साउथ, ईस्ट से वेस्ट, वेस्ट से ईस्ट, साउथ से नॉर्थ, सारी गाड़ियां इस सेक्शन से जाती हैं। अगर आप देखो बिल्कुल देश के सेंटर में आता है ये इटारसी से नागपुर का ये सेक्शन। ये ऊपर ग्वालियर से होते हुए नॉर्थ से साउथ वाली गाड़ियां आती है और इधर मनमाड से होते हुए ईस्ट से वेस्ट वाली गाड़ियां जाती है। ऑलरेडी इटारसी से नागपुर के बीच में डबल लाइन है, थर्ड लाइन का काम चल रहा है और अभी ये फोर्थ लाइन आज सैंक्शन हुई है। फोर्थ लाइन के होने से वो एरिया पूरा डीकंजेस्ट हो जाएगा, वहां पे और ट्रैफिक फ्लो हो पाएगा और कैपेसिटी बढ़ेगी। मैं इसमें आपको स्पेसिफिकली बताता हूं, कैपेसिटी बढ़ेगी करीब टेन।
ਕੇਂਦਰੀ ਕੈਬਨਿਟ ਦੀ ਪ੍ਰੈਸ ਕਾਨਫਰੰਸ ਹੋ ਰਹੀ ਹੈ। ਕੇਂਦਰੀ ਕੈਬਨਿਟ ਤੋਂ ਬਾਅਦ ਜਾਣਕਾਰੀ ਦਿੱਤੀ ਜਾ ਰਹੀ ਹੈ ਫੈਸਲਿਆਂ ਦੀ। ਜੋ ਫੈਸਲੇ ਕੇਂਦਰੀ ਕੈਬਨਿਟ ਦੇ ਵਿੱਚ ਲਏ ਗਏ ਨੇ ਉਸ ਬਾਰੇ ਪ੍ਰੈਸ ਬਰੀਫਿੰਗ ਕੀਤੀ ਜਾ ਰਹੀ ਹੈ ਔਰ ਉਹਨਾਂ ਫੈਸਲਿਆਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਮਾਲ ਮਹਿਕਮੇ ਦੀ। ਮਾਲ ਮਹਿਕਮੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਰਜਿਸਟਰੀ ਕਲਰਕ ਨੇ ਉਹਨਾਂ ਦਾ ਤਬਾਦਲਾ ਹੁਣ ਕੀਤਾ ਜਾਣਾ ਹੈ। ਤਹਿਸੀਲਾਂ ਦੇ ਵਿੱਚੋਂ ਰਿਸ਼ਵਤਖੋਰੀ ਖੋਰੀ ਖਤਮ ਕਰਨ ਨੂੰ ਲੈ ਕੇ ਮਾਲ ਵਿਭਾਗ ਦਾ ਇਹ ਵੱਡਾ ਫੈਸਲਾ ਹੈ ਕਿ ਲੰਮੇ ਸਮੇਂ ਤੋਂ ਜਿਹੜੇ ਤੈਨਾਤ ਨੇ, ਸਾਲਾਂ ਬੱਧੀ ਜਿਹੜੇ ਰਜਿਸਟਰੀ ਕਲਰਕ ਨੇ ਇੱਕੋ ਹੀ ਜਗ੍ਹਾ ਤੇ ਬੈਠੇ ਨੇ, ਉਹਨਾਂ ਦੇ ਹੁਣ ਤਬਾਦਲੇ ਕਰਨ ਦੇ ਹੁਕਮ ਦਿੱਤੇ ਗਏ ਨੇ। ਕਿਉਂਕਿ ਮਾਲ ਵਿਭਾਗ ਇਹ ਮੰਨਦਾ ਹੈ, ਮਾਲ ਵਿਭਾਗ ਦੇ ਸੀਨੀਅਰ ਅਧਿਕਾਰੀ ਇਹ ਮੰਨਦੇ ਨੇ ਕਿ ਰਿਸ਼ਵਤਖੋਰੀ ਦੀ ਜੜ ਜਿਹੜੀ ਹੈ ਉਹ ਹੇਠਲੇ ਲੈਵਲ ਤੱਕ ਵੀ ਫੈਲੀ ਹੋਈ ਹੈ ਔਰ ਜੇ ਉੱਪਰਲੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਬਦਲ ਵੀ ਦਿੱਤੇ ਗਏ ਤਾਂ ਜਿਹੜੇ ਰਜਿਸਟਰੀ ਕਲਰਕ ਦੇ ਨੈਕਸਸ ਨੇ, ਉਸ ਲੈਵਲ ਤੇ ਨੈਕਸਸ ਨੇ, ਉਹਨਾਂ ਨੂੰ ਹਲੇ ਵੀ ਠੱਲ ਨਹੀਂ ਪੈ ਸਕੀ, ਜਿਸ ਕਰਕੇ ਹੁਣ ਰਜਿਸਟਰੀ ਕਲਰਕਾਂ ਦੇ ਵੀ ਤਬਾਦਲੇ ਕੀਤੇ ਜਾ ਰਹੇ ਨੇ। ਔਰ ਬਕਾਇਦਾ ਹੁਕਮਾਂ ਦੇ ਵਿੱਚ ਲਿਖਿਆ ਗਿਆ ਕਿ ਜਿਨ੍ਹਾਂ ਦਾ ਸੇਵਾ ਕਾਲ ਸੱਤ ਸਾਲ ਤੋਂ ਘੱਟ ਹੈ, ਯਾਨੀ ਜਿਹੜੇ ਯੰਗਸਟਰਸ ਨੇ, ਨਵੇਂ ਭਰਤੀ ਹੋਏ ਨੌਜਵਾਨ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ ਜਾਣ। ਔਰ ਖਾਸ ਕਰਕੇ ਇਹ ਵੀ ਸੂਤਰਾਂ ਤੋਂ ਖਬਰਾਂ ਨੇ ਕਿ ਜਿਹੜੀਆਂ ਲੜਕੀਆਂ ਨੇ, ਨਵੀਆਂ ਭਰਤੀ ਵੀ ਨੇ, ਉਹਨਾਂ ਲੜਕੀਆਂ ਨੂੰ ਜ਼ਿਆਦਾ ਜ਼ਿੰਮੇਵਾਰੀ ਦਿੱਤੀ ਜਾਵੇ ਕਿਉਂਕਿ ਉੱਥੇ ਨੈਕਸਸ ਬਣਨ ਦੇ ਚਾਂਸਸ ਨਹੀਂ ਹੁੰਦੇ ਜਾਂ ਦਲਾਲ ਜਿਹੜੇ ਹੁੰਦੇ ਨੇ ਇਹੋ ਜਿਹੇ ਦਫ਼ਤਰਾਂ 'ਚ ਤੁਰੇ ਫਿਰਦੇ ਨੇ, ਉਹ ਲੜਕੀਆਂ ਤੱਕ ਅਪਰੋਚ ਨਹੀਂ ਕਰਦੇ, ਘੱਟ ਕਰਦੇ ਨੇ ਉੱਥੋਂ ਤੱਕ। ਇਸ ਕਰਕੇ ਇਹ ਵੀ ਕੋਸ਼ਿਸ਼ ਕੀਤੀ ਜਾਏਗੀ ਤਹਿਸੀਲਾਂ ਦੇ ਵਿੱਚ ਚੱਲਦੀ ਜਾਂ ਰਜਿਸਟਰੀਆਂ ਦੇ ਵਿੱਚ ਹੁੰਦੀ ਰਿਸ਼ਵਤਖੋਰੀ ਨੂੰ ਰੋਕਣ ਨੂੰ ਲੈ ਕੇ।
ਤੇ ਪੰਜਾਬ 'ਚ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਲਦ ਹੋਣਗੀਆਂ। ਪੰਜ ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਐਡੀਸ਼ਨਲ ਡਿਪਟੀ ਕਮਿਸ਼ਨਰਸ ਨੂੰ ਇੱਕ ਚਿੱਠੀ ਲਿਖੀ ਹੈ। ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਦਿੱਤੇ ਗਏ ਨੇ। ਸਾਰੇ ਏਡੀਸੀਜ਼ ਨੂੰ ਇਹ ਆਰਡਰ ਕੀਤੇ ਗਏ ਨੇ ਕਿ ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਨਾਲ ਚੋਣ ਹਲਕੇ ਬਣਾਏ ਜਾਣ ਔਰ ਪੰਜ ਅਕਤੂਬਰ ਤੋਂ ਪਹਿਲਾਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਪੰਜਾਬ 'ਚ ਕੈਂਸਰ ਦਾ ਪੈਟ ਸਕੈਨ ਹੁਣ ਮੁਫਤ ਹੋਏਗਾ, ਇਹ ਐਲਾਨ ਸਰਕਾਰ ਵੱਲੋਂ ਕੀਤਾ ਗਿਆ। ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਕਰ ਦਿੱਤੀ ਜਾਏਗੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਪੈਟ ਸਕੈਨ ਫਿਲਹਾਲ ਕਾਫੀ ਮਹਿੰਗਾ ਹੁੰਦਾ ਹੈ ਔਰ ਕੈਂਸਰ ਦੇ ਲਈ ਇਹ ਟੈਸਟ, ਇਹ ਸਕੈਨ ਕਰਾਉਣਾ ਜ਼ਰੂਰੀ ਹੁੰਦਾ ਹੈ, ਜਿਸ ਕਰਕੇ ਲੋਕਾਂ ਤੇ ਬਹੁਤ ਵੱਡਾ ਬੋਝ ਪੈਂਦਾ ਹੈ ਜਿਹੜੇ ਇਸ ਬਿਮਾਰੀ ਤੋਂ ਪੀੜਿਤ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਇਸ ਬਿਮਾਰੀ ਦਾ ਸ਼ੱਕ ਹੁੰਦਾ, ਜਿਨ੍ਹਾਂ ਨੂੰ ਕਰਾਉਣਾ ਪੈਂਦਾ, ਉਹਨਾਂ ਦੇ ਲਈ ਹੁਣ ਇਹ ਸਹੂਲਤ ਜਿਹੜੀ ਹੈ ਇਹ ਸ਼ੁਰੂ ਹੋ ਜਾਏਗੀ ਕਿ ਪੰਜਾਬ ਦੇ ਵਿੱਚ PET scan free of cost, ਮੁਫਤ ਕੀਤਾ ਜਾਏਗਾ। ਤੇ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਵਿੱਚ ਸ਼ਹੀਦ ਦਲਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਜੱਦੀ ਪਿੰਡ ਸ਼ਮਸ਼ੇਰਪੁਰ 'ਚ ਦਲਜੀਤ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਦੋ ਭਰਾਵਾਂ ਤੇ ਦੋ ਭੈਣਾਂ 'ਚ ਸਭ ਤੋਂ ਦਲਜੀਤ ਸਿੰਘ ਛੋਟਾ ਸੀ। ਸੱਤ ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ ਸੀ ਔਰ ਚਟਾਨ ਡਿੱਗਣ ਨਾਲ ਇਹਨਾਂ ਦੀ ਜਾਨ ਗਈ ਹੈ ਲੇਹ ਲਦਾਖ ਦੇ ਵਿੱਚ। ਉਧਰ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ, ਉਹਨਾਂ ਨੂੰ ਵੀ ਪਠਾਨਕੋਟ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ, ਜੱਦੀ ਘਰ ਅੰਤਿਮ ਵਿਦਾਈ ਦਿੱਤੀ ਗਈ ਹੈ। ਲਦਾਖ ਦੀ ਗਲਵਾਨ ਘਾਟੀ ਦੇ ਵਿੱਚ ਲੈਂਡ ਸਲਾਈਡਿੰਗ ਹੋਈ ਔਰ ਪਠਾਨਕੋਟ ਦੇ ਜਵਾਨ ਭਾਨੂ ਪ੍ਰਤਾਪ ਸਿੰਘ ਤੇ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਜਵਾਨ ਦਲਜੀਤ ਸਿੰਘ ਸ਼ਹੀਦ ਹੋਏ ਨੇ। ਤਿੰਨ ਹੋਰ ਜਵਾਨਾਂ ਦੇ ਜ਼ਖਮੀ ਹੋਣ ਦੀ ਦੁਖਦਾਈ ਖਬਰ ਮਿਲੀ। ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਗਈ ਹੈ ਸਰਕਾਰ ਵੱਲੋਂ ਔਰ ਕਿਹਾ ਗਿਆ ਕਿ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ। ਸੀਐਮ bhagwant mann, ਪੰਜਾਬ ਦੇ ਮੁੱਖ ਮੰਤਰੀ ਨੇ ਟਵੀਟ ਕੀਤਾ ਹੈ ਕਿ ਲਦਾਖ ਦੀ ਗਲਵਾਨ ਘਾਟੀ 'ਚ ਹੋਈ ਲੈਂਡ ਸਲਾਈਡਿੰਗ 'ਚ ਪਠਾਨਕੋਟ ਦੇ ਜਵਾਨ ਭਾਨੂ ਪ੍ਰਤਾਪ ਸਿੰਘ ਮਨਕੋਟੀਆ ਤੇ ਗੁਰਦਾਸਪੁਰ ਦੇ ਸ਼ਮਸ਼ੇਰਪੁਰ ਦੇ ਦਲਜੀਤ ਸਿੰਘ ਦੇ ਸ਼ਹੀਦ ਹੋਣ ਤੇ ਤਿੰਨ ਹੋਰ ਜਵਾਨਾਂ ਦੀ ਜ਼ਖਮੀ ਹੋਣ ਦੀ ਦੁਖਦਾਈ ਖਬਰ ਮਿਲੀ। ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦੇ ਨਾਲ ਦਿਲੋਂ ਹਮਦਰਦੀ ਅਤੇ ਜ਼ਖਮੀ ਹੋਏ ਜਵਾਨਾਂ ਦੇ ਜਲਦ ਠੀਕ ਹੋਣ ਦੀ ਅਰਦਾਸ ਕਰਦੇ ਹਾਂ। ਸੀਐਮ ਨੇ ਲਿਖਿਆ ਹੈ ਕਿ ਸਰਕਾਰ ਵੱਲੋਂ ਵਾਅਦੇ ਮੁਤਾਬਕ ਪਰਿਵਾਰਾਂ ਦੀ ਹਰ ਸੰਭਵ ਮਦਦ ਕੀਤੀ ਜਾਏਗੀ।